ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਜੱਸ ਜੋੜਾ ਤੇ ਅੱਜ ਆਪਾਂ ਪਹਿਲੀ ਵਾਰੀ YouTube ਤੇ vlog ਪਾ ਰਹੇ ਹਾਂ। ਸਾਰੇ ਕਰਦੇ ਪਏ ਤਿਆਰੀਆਂ ਸੌਂਦੇ, ਕਿਹੜੀਆਂ ਤਿਆਰੀਆਂ ਕਰਦੇ ਪਏ? ਸਭ ਤੋਂ ਪਹਿਲਾਂ ਜਾਂਦੇ ਹਾਂ ਆਪਾਂ ਇੱਧਰ। ਇਹ ਸਾਡੀ ਛੋਟੀ ਤਿਆਰ ਹੋ ਰਹੀ ਹੈ। ਹੈਂ, ਇਹਨੇ ਕੀ ਬਣਨਾ ਵਾ? ਕੀ ਬਣਨਾ ਪੁੱਤੂ?
ਇਹਨੇ ਵੈਸਟਰਨ ਡਰੈਸ ਪਾਉਣੀ ਹੈ, ਵੈਸਟਰਨ ਡਰੈਸ।
ਵਾਹ ਵੀ ਵਾਹ, ਹੱਸ ਕੇ ਦਿਖਾ ਦੋ, ਹੱਸ ਕੇ ਬਾਤ ਸਾਰਿਆਂ ਨੂੰ, ਸਾਰਿਆਂ ਨੂੰ ਹੈਲੋ ਹੈਲੋ ਕਰ ਸਾਰਿਆਂ ਨੂੰ,
ਹਾਈ ਕਰਦੇ, ਹਾਈ ਹਾਈ ਕਰ ਦੋ, ਬਾਏ ਕਰ ਦੋ, ਬਾਏ ਬਾਏ ਕਰ ਦੇ।
ਬਾਏ ਕਰ ਦੇ ਯਾਰ, ਹੱਸ ਕੇ। ਹਾਏ। ਹਾਂਜੀ, ਕਾਹਦੀਆਂ ਚੱਲਦੀਆਂ ਮੈਂ ਤਿਆਰੀਆਂ?
ਤੀਆਂ ਦਾ ਫੰਕਸ਼ਨ ਆ, ਮਹਿੰਦੀ ਲੱਗ ਗਈ, ਮਹਿੰਦੀ ਲੱਗ ਗਈ ਆ, ਬਸ ਹੁਣ ਕੱਲ ਜਾਣ ਦੀ ਤਿਆਰੀ ਹੈ।
ਤੀਆਂ ਦਾ ਫੰਕਸ਼ਨ, ਮਹਿੰਦੀ ਲਾ ਲਈ? ਡਰੈਸ ਫਿਰ ਕੱਲ ਵਿਖਾਉਣੀ, ਕਿਹੜੀ ਪਾਉਣੀ ਕਿਹੜੀ ਨੂੰ ਜਾਂ ਦੱਸਣੀ ਹੈ?
ਕੱਲ ਸੂਟ ਪਾਉਣਾ, ਪੰਜਾਬੀ ਸੂਟ।
ਪੰਜਾਬੀ ਸੂਟ, ਪਰਾਂਦਾ ਸ਼ਰਾਂਦਾ ਪਾ ਕੇ ਨਾਲ।
ਪੰਜਾਬੀ ਸੂਟ ਕੱਲ ਵਿਖਾਵਾਂਗੇ ਕੱਲ, ਬਾਕੀ ਦਾ vlog ਕੱਲ ਬਣਾਵਾਂਗੇ ਤੁਹਾਨੂੰ।
ਓਕੇ। ਇਹ ਸਾਡੇ ਭਾਜੀ ਬੈਠੇ ਹੋਏ ਨੇ ਚਰਨਾਂ ਦੇ ਕੋਲ। ਤੁਹਾਨੂੰ ਮਿਲਾਉਣੇ ਆਪਣੀ ਮੰਮੀ ਨਾਲ। ਮੰਮੀ ਦੱਸੋ ਵੀ ਤੀਆਂ ਤਿਉਹਾਰ ਤੇ ਤੁਸੀਂ ਕੀ ਤਿਆਰੀ ਕੀਤੀਆਂ ਤੇ ਪਹਿਲਾਂ ਕਿਵੇਂ ਮਨਾਉਂਦੇ ਸੀ ਤੇ ਹੁਣ ਕਿਵੇਂ ਮਨਾਉਂਦੇ ਆ?
ਪਹਿਲੋਂ ਤਿਉਹਾਰ ਵਧੀਆ ਮਨਾਉਂਦੇ ਸੀ, ਸੋਹਣਾ ਮਨਾਉਂਦੇ ਸੀ। ਪਹਿਲਾਂ ਪੀਂਘਾਂ ਵੀ ਝੂਟਦੀਆਂ ਸੀ ਕੁੜੀਆਂ, ਪੇਕੇ ਆਉਂਦੀਆਂ ਸੀ, ਬਹੁਤ ਸੋਹਣਾ ਕਰਦੇ ਸੀ।
ਹੂੰ ਹੂੰ
ਹੁਣ ਦਾ ਅੱਜ ਕੱਲ੍ਹ ਦੀਆਂ ਕੁੜੀਆਂ ਮਾਡਲ ਆ, ਅੱਜ ਕੱਲ੍ਹ ਵੇਖੋ ਕੀ ਕਰਦੀਆਂ।
ਹੂੰ ਹੂੰ ਫਿਰ ਤੁਸੀਂ ਤਿਆਰੀ ਕਰ ਲਈ?
ਉਹ ਕੱਲ੍ਹ ਤੇ ਹਾਂ, ਤਿਆਰੀ ਕਰ ਲਈ, ਪੰਜਾਬੀ ਸੂਟ ਪਾਵਾਂਗੇ।
ਹੂੰ
ਕੱਲ੍ਹ ਵੇਖਾਂਗੇ ਕੁੜੀਆਂ ਦਾ ਦਿਨ ਤਿਉਹਾਰ ਕਿਵੇਂ ਮਨਾਉਂਦੇ।
ਕਿੱਦਾਂ ਮਨਾਉਂਦੇ ਆ ਹਨਾ?
ਹੂੰ।
ਹੂੰ ਤੇ ਪਹਿਲਾਂ ਕੁੜੀਆਂ ਘਰੋਂ ਬਾਹਰ ਨਿਕਲਦੀਆਂ ਸੀ ਇੱਦਾਂ ਜਾਂ ਕਿਵੇਂ?
ਪਹਿਲਾਂ ਕੁੜੀਆਂ ਪੇਕੇ ਜਦੋਂ ਆਉਂਦੀਆਂ ਸੀ, ਸਾਉਣ ਦਾ ਤਿਉਹਾਰ ਮਨਾਉਂਦੇ ਸੀ, ਸਹੁਰੇ ਘਰੋਂ ਆ ਕੇ ਪੇਕੇ ਆਉਂਦੀਆਂ ਸੀ, ਸੋਹਣਾ ਤਿਉਹਾਰ ਮਨਾਉਂਦੀਆਂ ਸੀ, ਵਧੀਆ ਹੱਸ ਖੇਡਦੀਆਂ ਸੀ ਰਲ ਮਿਲ ਕੇ ਕੁੜੀਆਂ ਆਪਸ ਵਿੱਚ।
ਹੂੰ ਹੂੰ ਸਾਲ ਬਾਅਦ ਦੇ ਦਿਨ ਆਉਣਾ ਹਨਾ, ਫਿਰ ਕੁੜੀਆਂ ਨੂੰ ਫਿਰ ਆਪਣਾ ਬਚਪਨ ਚੇਤਾ ਆ ਜਾਂਦਾ ਹੈ, ਫਿਰ ਇਕੱਠੀਆਂ ਸਹੇਲੀਆਂ ਬਹੇਲੀਆਂ ਇਕੱਠੇ ਹੋ ਗਏ ਪਾਉਣਾ ਭੰਗੜਾ ਹਨਾ।
ਹਾਂ, ਸਾਲ ਬਾਅਦ ਦਿਨ ਆਉਂਦਾ ਸੀ। ਆਪਣਾ ਬਚਪਨ ਦਾ ਚੇਤਾ ਆਉਂਦਾ। ਸ਼ੌਂਕ ਪੂਰਾ ਕਰਦੀਆਂ ਸੀ, ਆਪਣਾ ਬਚਪਨ ਦੀਆਂ ਗੱਲਾਂ ਯਾਦ ਕਰਦੀਆਂ ਸੀ।
ਹਾਂ, ਫਿਰ ਪੀਂਘ ਝੂਟਣੀ, ਕਿੱਕਲੀ ਪਾਉਣੀ।
ਪੀਂਘ ਝੂਟਦੀਆਂ ਸੀ, ਹਾਂ, ਕਿੱਕਲੀ ਪਾਉਣੀ, ਬਹੁਤ ਸੋਹਣਾ।
ਹੁਣ ਤੁਹਾਨੂੰ ਮਿਲਾਉਂਦੇ ਹਾਂ ਅਸੀਂ ਆਪਣੀ ਬੀਬੀ ਨਾਲ, ਪਿਆਰੀ ਪਿਆਰੀ ਬੀਬੀ, ਤੇ ਇਹਨੂੰ ਪੁੱਛਦੇ ਹਾਂ ਕਿ ਤੀਆਂ ਤਿਉਹਾਰ ਬੀਬੀ ਸਾਡੀ ਕਿੱਦਾਂ ਮਨਾਉਂਦੀ ਸੀ ਹਨਾ। ਚਲੋ ਹੋਰ ਬੀਬੀ ਕੀ ਕਰਦੀ ਪਈ ਆ?
ਬੈਠੀ ਹਾਂ।
ਬੈਠੀ ਆ, ਬੈਠੀ ਬੈਠੀ ਆ। ਬੀਬੀ ਸਾਰੇ ਤੀਆਂ ਤਿਉਹਾਰ ਦੀਆਂ ਤਿਆਰੀਆਂ ਕਰਦੇ ਪਏ ਆ ਹੈਂ,
ਦੱਸੋ।
ਤੇ ਤੂੰ ਵੀ ਜਾਣਾ ਵਾ?
ਨਹੀਂ, ਜਾਣਾ ਵਾ ਪਿੰਡਾਂ ਨੂੰ। ਪਹਿਲਾਂ ਬੁੱਢੀਆਂ ਬੁੱਢੀਆਂ ਆ ਕੇ ਸਾਰੇ ਬਾਹਰ ਹੁੰਦੇ ਸੀ ਦਰਖਤਾਂ ਥੱਲੇ, ਪੀਂਘਾਂ ਪਾਉਂਦੀਆਂ ਸੀ।
ਅੱਛਾ ਤੁਸੀਂ ਹੂੰ
ਪਿੰਡਾਂ ਦੀਆਂ ਕੁੜੀਆਂ ਇਕੱਠੀਆਂ ਹੁੰਦੀਆਂ ਸੀ ਸਾਰੀਆਂ ਆਲੇ ਦੁਆਲੇ, ਕੋਈ ਬੰਦਾ ਨਹੀਂ ਸੀ ਉੱਥੇ ਖੜਕਦਾ।
ਹੂੰ ਅੱਛਾ ਹੂੰ ਹੂੰ
ਹਾਂ, ਕੁੜੀਆਂ ਨੇ ਐਂ ਨੱਚਣਾ ਟੱਪਣਾ ਵੀ।
ਤੀਆਂ ਮਨਾਉਣੀਆਂ ਫਿਰ।
ਠੀਕ ਹੈ। ਮਤਲਬ ਪੁਰਾਣੇ ਇਦਾਂ ਹੀ ਨਾ ਦਰਖਤਾਂ ਪੀਂਘ ਝੋਲਣੀਆਂ ਤਿਆਰ ਹੋ ਗਏ ਹਨਾ।
ਹਾਂ, ਪੀਂਘ ਦਰਖਤਾਂ ਤੇ ਪਾਉਂਦੇ ਸੀ। ਜਿੱਥੇ ਦਰਖਤ ਲੱਗੇ ਹੁੰਦੇ, ਉੱਥੇ ਜਾ ਕੇ ਤੀਆਂ ਲਾਉਂਦੀਆਂ ਸੀ।
ਹੂੰ ਤੇ ਵੀ ਤੀਆਂ ਦਾ ਤਿਉਹਾਰ। ਹਾਂਜੀ, ਅੱਜ ਹੁਣ ਮਨਾਉਣੇ ਤੁਹਾਨੂੰ ਅਸੀਂ ਆਪਣੀ ਆਂਟੀ ਨਾਲ। ਆਂਟੀ ਬਣਾ ਰਹੇ ਨੇ ਰੋਟੀ ਤੇ ਰਸੋਈ 'ਚ ਹੈਗੀ ਗਰਮੀ ਫੁੱਲ ਫੁੱਲ। ਹੋਰ ਆਂਟੀ, ਤੁਸੀਂ ਵੀ ਜਾਣਾ ਤੀਆਂ ਦਾ ਤਿਉਹਾਰ, ਤੁਸੀਂ ਵੀ ਮਨਾਉਣਾ?
ਜਾਣਾ ਆ ਜੀ, ਜਾਣਾ ਆ।
ਜਾਣਾ ਹੈ?
ਹਾਂਜੀ।
ਠੀਕ ਹੈ ਜੀ। ਫਿਰ ਆਂਟੀ ਜੀ, ਤੁਸੀਂ ਮਨਾਉਂਦੇ ਹੁੰਦੇ ਸੀ ਤੀਆਂ ਦਾ ਤਿਉਹਾਰ ਪੁਰਾਣਾ ਪਹਿਲਾਂ?
ਹਾਂਜੀ।
ਕਿੱਦਾਂ ਮਨਾਉਂਦੇ ਹੁੰਦੇ ਸੀ, ਦੱਸੋ ਫਿਰ।
ਪੀਂਘਾਂ ਪੈਂਦੀਆਂ ਸੀ, ਝੂਲੇ ਝੂਲਦੇ ਸੀ।
ਹੂੰ।
ਹੋਰ ਪੂੜੇ, ਖੀਰ, ਸਾਰਾ ਕੁਛ ਬਣਦਾ ਸੀ।
ਹੈਂ, ਭੰਗੜਾ ਭੁੰਗੜਾ ਪਾਉਂਦੇ ਸੀ ਫਿਰ?
ਹਾਂ, ਨੱਚਣਾ ਗਾਣਾ, ਗੀਤ ਵੀ ਗਾਉਂਦੇ ਸੀ।
ਹੂੰ। ਪਹਿਲਾਂ ਤੀਆਂ ਦਾ ਤਿਉਹਾਰ ਵਧੀਆ ਮਨਾਇਆ ਜਾਂਦਾ ਜਾਂ ਹੁਣ ਮਨਾਇਆ ਜਾਂਦਾ?
ਪਹਿਲਾਂ।
ਪਹਿਲਾਂ।
ਹਾਂਜੀ।
ਠੀਕ ਆ। ਮਤਲਬ ਪਹਿਲਾ ਤਿਉਹਾਰ ਜਿਵੇਂ ਕੁੜੀਆਂ ਪੀਂਘ ਪੀਂਘਾਂ ਝੂਲਦੀਆਂ ਸੀ, ਉਹ ਜਿਵੇਂ ਤਾਂ ਉਹ ਪੀਂਘ ਪੀਂਘ ਲਾ ਹਨਾ, ਉੱਥੇ ਪਿੱਪਲ ਤੇ ਹਨਾ, ਫਿਰ ਜਾਣੇ ਸਾਰੇ ਜਣੇ ਮਨਾਉਂਦੇ ਹੁੰਦੇ ਸੀ ਨਾ।
ਹਾਂਜੀ, ਝੂਲਾ ਝੂਲਦੇ ਸੀ। ਪੀਂਘ ਪਾਉਂਦੇ, ਹਾਂਜੀ। ਹਾਂਜੀ ਹਾਂਜੀ। ਨਿੰਮ ਤੇ ਪਾਉਂਦੇ ਸੀ, ਪਿੱਪਲ ਤੇ ਪਾਉਂਦੇ ਸੀ।
ਹੂੰ।
A few moments later.
ਹਾਂਜੀ, ਤੁਹਾਨੂੰ ਤੁਹਾਡੇ ਸਾਹਮਣੇ ਪੇਸ਼ ਕਰ ਰਿਹਾ ਸਭ ਤੋਂ ਮਹਿੰਗਾ ਆਰਟਿਸਟ,
ਮੇਰੇ ਦੋ।
ਇੰਨੀ ਡਿਮਾਂਡ ਆ, ਤੁਹਾਡੇ ਸਾਹਮਣੇ ਪੇਸ਼ ਕਰਦੇ ਆ। ਇਹਨਾਂ ਤੋਂ ਬਿਨਾਂ ਕੋਈ ਤਿਉਹਾਰ ਮਨਾਇਆ ਨਹੀਂ ਜਾਂਦਾ, ਸਭ ਕੁਝ ਅਧੂਰਾ ਅਧੂਰਾ। ਲੋ ਜੀ, ਇਹ ਗਿਆਨੀ ਜੀ ਸਾਡੇ, ਉਹ ਭੱਜ ਗਏ ਗਿਆਨੀ ਜੀ। ਇੱਧਰ ਬਾਬਾ ਜੀ, ਗਿਆਨੀ ਜੀ, ਓਹ ਲੈ ਕਿੱਥੇ ਭੱਜ ਗਏ ਸਰਦਾਰ ਸਾਹਿਬ? ਕੀਰਤ, ਤੂੰ ਕੀ ਤਿਆਰ ਹੋਣਾ? ਤੂੰ ਕੀ ਬਣਨਾ ਵਾ? ਤੂੰ ਕਿਹੜਾ ਸੂਟ ਪਾਉਣਾ ਵਾ? ਪੰਜਾਬੀ ਸੂਟ ਪਾਉਣਾ ਵਾ? ਭੰਗੜਾ ਕਿਹੜਾ ਪਾਉਣਾ ਵਾ? ਭੰਗੜਾ ਪਾਉਣਾ ਵਾ ਜਾਂ ਕੀ ਕਰਨਾ ਤੂੰ? ਮਾਮੇ ਨਾਲ ਨੱਚੇਂਗੀ? ਮੰਮਾ ਨਾਲ ਨੱਚੇਂਗੀ? ਠੀਕ। ਤੇ ਇਹ ਸਾਡੇ ਭੰਮ ਸਾਹਿਬ ਛੋਟੇ, ਆਓ ਭੰਮ ਸਾਹਿਬ ਜੀ,
ਹੈਲੋ ਕਰਦਾ।
ਇਹ ਪਾਉਣਗੇ ਭੰਗੜਾ। ਹੈਲੋ hello ਕਰਦੇ।
Hello guys, hello guys.
ਇਹ ਪਾਉਣਗੇ ਸਾਡੇ ਛੋਟੇ ਸਾਹਿਬਜ਼ਾਦੇ ਭੰਗੜਾ, ਭੰਗੜਾ ਭੰਗੜਾ ਭੰਗੜਾ। ਬੱਲੇ ਬੱਲੇ ਕਰਦੇ, ਬੱਲੇ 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 ਬੱਲੇ। ਪੱਟ ਦੇ ਥਾਲ ਥਾਪੀ ਮਾਰਦੇ। ਆਹ, ਚੱਕ। ਸਤਿ ਸ਼੍ਰੀ ਅਕਾਲ ਜੀ। ਅਸੀਂ YouTube ਤੇ ਨਿਊ ਚੈਨਲ ਬਣਾਇਆ ਵਾ Jass vlogs ਅਠੱਤਰ ਅਠੱਤਰ, ਤੇ ਸਾਰੇ ਜਣੇ ਮੇਰੇ ਵੀਰ ਭੈਣ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਲਾਈਕ ਐਂਡ ਕਮੈਂਟ ਜ਼ਰੂਰ ਕਰੋ, ਵੱਧ ਤੋਂ ਵੱਧ।